ਸਤਿ ਸ੍ਰੀ ਅਕਾਲ ਦੋਸਤੋ। ਥੋੜ੍ਹੇ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ ਪਹਿਲ ਸਕੀਮ ਦੇ ਆਧਾਰ ਤੇ, ਤਾਂ ਉਹਨਾਂ ਨੂੰ ਉਸ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਪਰ ਉਹਦੇ ਵਿੱਚ ਕਈ ਭੈਣਾਂ ਨੇ ਬਹੁਤ ਸਾਰੇ ਸਵਾਲ ਕੀਤੇ ਸੀ, ਤਾਂ ਉਹਨਾਂ ਸਵਾਲਾਂ ਦੇ ਜਵਾਬ ਅੱਜ ਆਪਾਂ ਤੁਹਾਨੂੰ ਦੇਣ ਲੱਗੇ ਹਾਂ। ਪਹਿਲਾ ਸਵਾਲ ਸੀ ਕਿ ਕੈਫੇ ਦਾ ਕੀ ਮਤਲਬ ਹੈ? ਕੈਫੇ ਦਾ ਮਤਲਬ ਹੈ ਕਿ ਜਿਹੜੀਆਂ ਦੁਕਾਨਾਂ ਤੇ photo state, Aadhaar card, online form ਭਰਨਾ, ਬੈਂਕ ਖਾਤੇ KYC ਕਰਨਾ, ਪੈਨ ਕਾਰਡ ਬਣਾਉਣਾ, ਪਾਸਪੋਰਟ ਅਪਲਾਈ ਕਰਨਾ, ਇਹਨਾਂ ਚੀਜ਼ਾਂ ਦਾ ਜਿਹੜਾ ਕੰਮ ਕਰਦੇ ਆ, ਤਾਂ ਉਹਨਾਂ ਨੂੰ ਸ਼ਹਿਰਾਂ ਦੇ ਵਿੱਚ ਕੈਫੇ ਕਿਹਾ ਜਾਂਦਾ। ਤਾਂ ਤੁਸੀਂ ਕੈਫੇ ਦਾ ਮਤਲਬ ਹੁਣ ਸਮਝ ਗਏ ਹੋਵੋਗੇ। ਤਾਂ ਤੁਸੀਂ ਕਿਸੇ ਵੀ ਕੈਫੇ ਤੇ ਜਾ ਕੇ ਇਹ ਫਾਰਮ ਆਪਣੇ ਆਨਲਾਈਨ ਭਰ ਸਕਦੇ ਹੋ। ਦੂਸਰਾ ਸਵਾਲ ਸੀ ਕਿ ਇਹ ਸਕੀਮ ਕਦੋਂ ਸ਼ੁਰੂ ਹੋ ਰਹੀ ਹੈ? ਇਹ ਸਕੀਮ ਅਗਸਤ ਦੇ ਐਂਡ ਜਾਂ ਸਤੰਬਰ ਦੇ ਸ਼ੁਰੂ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਜਦੋਂ ਵੀ ਇਹ ਮਤਲਬ ਸ਼ੁਰੂ ਹੋਈ, ਉਦੋਂ ਹੀ ਆਪਾਂ ਇੱਕ ਵੀਡੀਓ ਹੋਰ ਬਣਾ ਕੇ ਪਾ ਦੇਵਾਂਗੇ, ਸਾਰੀਆਂ ਭੈਣਾਂ ਨੂੰ ਦੱਸ ਦੇਵਾਂਗੇ ਕਿ ਇਹ ਸਕੀਮ ਹੁਣ ਸ਼ੁਰੂ ਹੋ ਚੁੱਕੀ ਹੈ ਤੇ ਤੁਸੀਂ ਆਪਣੇ ਸ਼ਹਿਰ ਦੇ ਕਿਸੇ ਵੀ ਕੈਫੇ ਤੇ ਜਾ ਕੇ ਆਪਣੇ ਫਾਰਮ ਅਪਲਾਈ ਕਰ ਸਕਦੇ ਹੋ ਜਾਂ ਡੀਸੀ ਦਫ਼ਤਰ ਵਿੱਚ ਜਾ ਕੇ ਵੀ ਤੁਸੀਂ ਇਹ ਫਾਰਮ ਲੈ ਸਕਦੇ ਹੋ। ਤਾਂ ਖੁਦ ਵੀ ਤੁਸੀਂ ਡੀਸੀ ਦਫ਼ਤਰ ਜਾ ਕੇ ਪਤਾ ਕਰ ਸਕਦੇ ਹੋ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਇਹ ਸਕੀਮ ਸ਼ੁਰੂ ਹੋਈ ਹੈ ਜਾਂ ਨਹੀਂ ਹੋਈ। ਇੱਕ ਸਵਾਲ ਸੀ ਕਿ ਹਾਂ, ਮੈਂ 55 ਸਾਲ ਦੀ ਉਮਰ ਹੈ ਮੇਰੀ, ਤਾਂ ਮੈਂ ਕੀ ਇਹ ਫਾਰਮ ਭਰ ਸਕਦੀ ਹਾਂ? ਜੀ ਬਿਲਕੁਲ ਭਰ ਸਕਦੇ ਹਾਂ। ਤੁਸੀਂ ਫਿਰ ਇਹਦਾ ਮਤਲਬ ਕਿ ਵੀਡੀਓ ਜਿਹੜੀ ਹੈ ਧਿਆਨ ਨਾਲ ਸੁਣੀ ਨਹੀਂ, ਤੇ ਜਿਸ ਦੇ ਵਿੱਚ ਦੱਸਿਆ ਸੀ ਆਪਾਂ ਕਿ ਉਮਰ ਜਿਹੜੀ ਹੈ 18 ਤੋਂ 60 ਸਾਲ ਤੱਕ ਹੋਣੀ ਚਾਹੀਦੀ ਹੈ, ਤੇ ਤੁਸੀਂ ਬਿਲਕੁਲ ਐਲੀਜੀਬਲ ਹੋ ਤੇ ਤੁਸੀਂ ਫਾਰਮ ਭਰ ਸਕਦੇ ਹੋ, ਕੰਮ ਕਰ ਸਕਦੇ ਹੋ। ਕੁਆਲੀਫਿਕੇਸ਼ਨ ਕੀ ਚਾਹੀਦੀ ਹੈ? ਇਸ ਦੇ ਵਿੱਚ ਕੁਆਲੀਫਿਕੇਸ਼ਨ ਹਜੇ ਕੋਈ ਵੀ ਉਹਨਾਂ ਨੇ ਅਨਾਉਂਸ ਨਹੀਂ ਕੀਤੀ ਹੈਗੀ। ਜਦੋਂ ਵੀ ਫਾਰਮ ਆਉਣਗੇ, ਉਹਦੇ ਵਿੱਚ ਸਾਰੀ ਲਿਖੀ ਹੋਵੇਗੀ, ਉਹਦੇ ਵਿੱਚ ਸਾਰੀ ਕੁਆਲੀਫਿਕੇਸ਼ਨ ਜਾਂ ਜੋ ਵੀ ਹੈ ਉਹਦੇ 'ਚ ਦੱਸਿਆ ਹੋਏਗਾ। ਤਾਂ ਆਪਾਂ ਦੁਬਾਰਾ ਜਦੋਂ ਵੀ ਇਹ ਫਾਰਮ ਨਿਕਲੇ, ਤਾਂ ਉਦੋਂ ਆਪਾਂ ਇਹ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰ ਦੇਵਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਜਿਹੜੀ ਇਹ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਵੇ। ਕਿਸੇ ਭੈਣ ਨੇ ਮੇਰੇ ਕੋਲੋਂ ਕੰਟੈਕਟ ਨੰਬਰ ਮੰਗਿਆ ਸੀ, ਤੇ ਕੰਟੈਕਟ ਨੰਬਰ ਦੇਖੋ ਆਪਾਂ ਇਸ ਤਰ੍ਹਾਂ ਨਹੀਂ ਦੇ ਸਕਦੇ, ਤੇ ਕੰਟੈਕਟ ਨੰਬਰ ਨਾ ਹੀ ਇਸ਼ੂ ਕਰਦੇ ਆ, ਠੀਕ ਹੈ। ਤਾਂ ਤੁਸੀਂ ਆਪਣੇ ਜ਼ਿਲ੍ਹੇ ਦੇ ਡੀਸੀ ਦਫ਼ਤਰ ਵਿੱਚ ਜਾ ਕੇ ਇਸ ਸਕੀਮ ਦਾ ਪਤਾ ਕਰ ਸਕਦੇ ਹੋ।
ਦੂਸਰੀ ਗੱਲ ਇਹ ਸੀ ਕਿ ਇੱਕ ਜਿਹੜੀ ਹੋਰ ਸਕੀਮ ਨਿਕਲੀ ਹੈ, ਜਿਨ੍ਹਾਂ ਨੇ ਕਰੋਨਾ ਕਾਲ ਦੇ ਵਿੱਚ ਡਾਕਟਰਾਂ ਨਾਲ ਜਾਂ ਪੰਜਾਬ ਪੁਲਿਸ ਦੇ ਨਾਲ ਕੰਮ ਕੀਤਾ ਸੀ, ਉਹਨਾਂ ਦੀ ਭਰਤੀ ਵੀ ਹੋਣ ਜਾ ਰਹੀ ਹੈ। ਉਹਨਾਂ ਨੂੰ ਦੁਬਾਰਾ ਕੰਮ ਦਿੱਤਾ ਜਾ ਰਿਹਾ। ਉਹਨਾਂ ਦੀ ਭਰਤੀ ਜਿਹੜੀ ਪੰਜਾਬ ਪੁਲਿਸ ਦੇ ਵਿੱਚ ਸਿੱਧੀ ਜਾਂ ਹਸਪਤਾਲਾਂ ਦੇ ਵਿੱਚ ਜਿਨ੍ਹਾਂ ਨੇ ਡਾਕਟਰਾਂ ਦੇ ਨਾਲ ਕੰਮ ਕੀਤਾ ਸੀ, ਉਹਨਾਂ ਦੀ ਭਰਤੀ ਹਸਪਤਾਲਾਂ ਦੇ ਵਿੱਚ ਸਿੱਧੀ ਭਰਤੀ ਕੀਤੀ ਜਾਣੀ ਹੈ। ਉਹਨਾਂ ਦਾ ਕੋਈ ਟੈਸਟ ਨਹੀਂ ਲਿਆ ਜਾਣਾ, ਕੋਈ ਉਹਨਾਂ ਦੀ ਮੈਰਿਟ ਨਹੀਂ ਦੇਖੀ ਜਾਣੀ। ਉਹਨਾਂ ਕੋਲ ਸਿਰਫ ਅਤੇ ਸਿਰਫ ਜੋ ਉਸ ਕਰੋਨਾ ਕਾਲ ਸਮੇਂ ਸਰਟੀਫਿਕੇਟ ਮਿਲੇ ਸੀ ਕੰਮ ਦੇ, ਉਹ ਹੋਣੇ ਚਾਹੀਦੇ। ਸੋ ਜਿਹੜੇ ਮੇਰੇ ਭੈਣ ਭਰਾਵਾਂ ਨੇ ਉਸ ਕਰੋਨਾ ਕਾਲ ਸਮੇਂ ਕੰਮ ਕੀਤਾ, ਉਸ ਦਾ ਫਾਇਦਾ ਹੁਣ ਤੁਸੀਂ ਲੈ ਸਕਦੇ ਹੋ। ਅਤੇ ਇਹ ਜਿਸ ਦਿਨ ਇਹ ਵੀ ਭਰਤੀ ਨਿਕਲੀ, ਉਸ ਦਿਨ ਤੁਹਾਨੂੰ ਵੀਡੀਓ ਰਾਹੀਂ ਦੁਬਾਰਾ ਦੱਸਿਆ ਜਾਵੇਗਾ। ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚਦੀ ਹੋਵੇ।